ਬਿਕੋਸ ਆ ਬਹੁਤ ਬਹੁਤ ਧੰਨਵਾਦ ਤੁਹਾਡਾ ਪੰਜਾਬ ਨੂੰ ਹੜਾਂ ਦੀ ਮਾਰ ਬਹੁਤ ਬੁਰੀ ਤਰ੍ਹਾਂ ਪਈ ਆ ਪਹਿਲਾਂ ਵੀ ਪਈ ਆ ਔਰ ਇਸ ਵਾਰ ਜਿਹੜੀ ਮਾਰ ਪਈ ਆ ਸਰ ਮੈਂ 1980 ਡਾਕਟਰੀ ਪਾਸ ਕਰਕੇ ਇਹ ਸੇਵਾ ਸ਼ੁਰੂ ਕੀਤੀ ਸੀ 1980 ਵਿੱਚ ਛੜ ਆਏ ਸੀ ਮੈਂ 88 ਦੇ ਹੜਾ ਚ ਵੀ ਕੰਮ ਕੀਤਾ 93 ਦੇ ਵਿੱਚ ਵੀ ਕੰਮ ਕੀਤਾ ਔਰ 23 ਦੇ ਵਿੱਚ ਔਰ 25 ਦੇ ਵਿੱਚ ਵੀ ਸਰ ਇਸ ਵੇਲੇ ਮੈਂ ਪਿਛਲੇ 1 ਮਹੀਨੇ ਤੋਂ ਸੱਤ ਜਿਹੜੇ ਸਾਡੇ ਜ਼ਿਲ੍ਹੇ ਹੈਗੇ ਆ ਬਾਰਡਰ ਦੇ ਉਹਨਾਂ ਦੇ ਉੱਤੇ ਰਿਆ ਮੈਂ ਲਗਾਤਾਰ ਸਾਰੇ ਪਿੰਡਾਂ 'ਚ ਗਿਆ ਸਰ ਗਨੀਮਤ ਇਹ ਸੀ ਕਿ ਅਸੀਂ 2023 ਦੇ ਹੜ੍ਹਾਂ ਤੋਂ ਬਾਅਦ ਮੁੱਖ ਮੰਤਰੀ ਸਾਹਿਬ ਨੇ ਇੱਕ ਕਮੇਟੀ ਬਣਾ ਕੇ ਸਟੇਟ ਦੇ ਲੈਵਲ ਦੇ ਉੱਤੇ ਜਿਹਦੇ ਵਿੱਚ ਹੈਲਥ ਮਿਨਿਸਟਰ ਔਰ ਅਰਬਨ ਤੇ ਰੂਰਲ ਲੋਕਲ ਬਾਡੀਜ਼ ਐਨੀਮਲ ਹਸਬੈਂਡਰੀ ਇਹ ਕਮੇਟੀ ਬਣਾਈ ਸਿਕਸ ਸੀਰਿੰਗ ਗਰੁੱਪ ਉਹ ਹਰ ਸਾਲ ਐਡਵਾਂਸ ਤਿਆਰੀ ਕਰਕੇ ਅਸੀਂ ਇਸ ਵਾਰੇ ਵੀ 818 ਟੀਮਾਂ ਬਣਾਈਆਂ ਸੀ ਜਿਦੇ ਵਿੱਚ 458 ਰੈਪਿਡ ਰਿਸਪੌਂਸ ਟੀਮ ਤੇ 360 ਮੋਬਾਈਲ ਮੈਡੀਕਲ ਟੀਮਸ ਸਰ ਜਦੋਂ ਬਾਰਾ ਤਿੱਗ ਨੂੰ ਪਾਣੀ ਹੜਾ ਆਣਾ ਸ਼ੁਰੂ ਹੋਇਆ ਉਸੇ ਦਿਨ ਸਾਡੀਆਂ ਟੀਮਾਂ ਐਕਟਿਵ ਹੋ ਗਈਆਂ ਸੀ 18 ਅਗਸਤ ਨੂੰ ਸਾਡਾ ਜਿਹੜਾ ਇੱਕ ਲੱਖ ਵਰਿਆ ਪਿੰਡ ਆ ਜਿਹੜਾ ਵਾਪਰ ਤੋਂ ਪਹਿਲਾਂ ਜਿੱਥੇ ਤੱਕ ਐਂਬੂਲੈਂਸ ਜਾਂਦੀ ਸੀ ਉੱਥੇ ਸਕੂਲ ਦੇ ਵਿੱਚ ਅਸੀਂ ਆ ਪੜਾਅ ਹਸਪਤਾਲ ਵੀ ਬਣਾਤਾ ਸੀ ਵੈਟਰਨਰੀ ਦਾ ਹਸਪਤਾਲ ਬਣ ਗਿਆ ਸੀ ਉੱਥੇ ਫੀਡ ਵੀ ਪਹੁੰਚ ਗਈ ਸੀ ਇਹ ਜਿਹੜੀ ਦੂਰ ਅੰਦੇਸ਼ੀ ਸੀ ਮੁੱਖ ਮੰਤਰੀ ਸਾਹਿਬ ਦੇ ਹੋਰ ਸਾਡੇ ਕੰਮ ਆਈ ਸਰ ਉੱਥੋਂ ਤੋਂ ਲੈ ਕੇ ਹੁਣ ਤੱਕ 4740 ਕੈਂਪ ਲੱਗਿਆ ਜਿਹਦੇ ਵਿੱਚ ਤਕਰੀਬਨ 2.5 ਲੱਖ ਲੋਕਾਂ ਨੂੰ ਦਵਾਈ ਮਿਲੀ ਆ ਬਹੁਤ ਸਾਰੇ ਲੋਕਾਂ ਨੂੰ ਸਕਿਨ ਇਨਫੈਕਸ਼ਨ ਹੋਇਆ ਬੁਖਾਰ ਹੋਇਆ ਗੈਸਟ੍ਰੋਐਂਟਾਈਟਸ ਡਾਇਰੀਆ ਹੋਇਆ ਉਹਨਾਂ ਲੋਕਾਂ ਦੇ ਤਕਰੀਬਨ ਤਕਰੀਬਨ ਜਿਹੜੇ ਕੁੱਲ ਮਿਲਾ ਕੇ ਆ ਗਿਆ ਇਹ 20000 20-25000 ਲੋਕਾਂ ਨੂੰ ਜਿਹੜਾ ਸੀ ਉਹਨਾਂ ਦਾ ਇਲਾਜ ਕੀਤਾ ਗਿਆ ਕੋਈ ਮੇਜਰ ਆਊਟਬ੍ਰੇਕ ਨਹੀਂ ਹੋਣ ਦਿੱਤੀ ਗਈ ਇਸ ਦੇ ਨਾਲ ਨਾਲ ਸਰ 170 ਸਾਡੀਆਂ ਐਮਬੂਲੈਂਸੀ ਬਾਕੀ ਸਾਡੀਆਂ ਜਿਹੜੀਆਂ 108 ਵਾਲੀਆਂ ਸਾਰੇ ਦੇ ਨਾਲ ਨਾਲ ਮੁੱਖ ਮੰਤਰੀ ਸਾਹਿਬ ਦੇ ਜਦੋਂ ਇਹ ਖੁਦ ਫੀਲਡ ਦੇ ਵਿੱਚ ਗਏ ਸਾਡੇ ਸਾਰੇ ਮੰਤਰੀ ਸਾਰੇ ਐਮਐਲਏ ਸਾਰੇ ਅਫਸਰ ਇਸ ਵੇਲੇ ਸਮਾਏ ਨਹੀਂ ਹੈ ਪੰਜਾਬ ਦੇ ਲੋਕਾਂ ਦੇ ਝਖ ਮੱਲੇ ਆ ਛੱਟ ਤਾਜੀ ਹੈ ਬਹੁਤ ਭੜੀ ਹੈ ਡੂੰਗੀ ਹੈ ਐਸ ਵੇਲੇ ਲੋੜ ਹੈ ਕਿ ਇਸ ਤੋਂ ਪਹਿਲਾਂ ਆਪਰੇਸ਼ਨ ਸੰਦੂਰ ਹੋਇਆ ਸੀ ਸਾਰੇ ਪੰਜਾਬੀ ਮੋਦੀ ਜੀ ਦੇ ਨਾਲ ਖੜੇ ਸੀ ਐਸ ਵੇਲੇ ਪੰਜਾਬ ਪੰਜਾਬੀਅਤ ਪੰਜਾਬ ਨੂੰ ਬਚਾਉਣ ਦੀ ਪੰਜਾਬ ਦੇ ਲੋਕਾਂ ਨੂੰ ਬਚਾਉਣ ਦੀ ਗੱਲ ਹੈ ਐਸ ਲਈ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਭਗਵਾਨਤ ਬਾ ਨਾਲ ਖੜਨ ਦੀ ਲੋੜ ਹੈ ਸਭ ਇੱਕ ਇੱਕ ੴ ਦੇਰ ਆਵਾ ਬਾਬਾ ਨਾਨਕ ਇੱਕ ਹੋਣ ਦੀ ਲੋੜ ਹੈ ਸਾਨੂੰ ਸਰ ਇਹ ਲਗਾਤਾਰ ਜਿਹੜੇ ਸਾਡੇ ਉਪਰਾਲੇ ਸੀ ਔਰ ਮੈਂ ਸਲਾਹਾ ਕਰਦਾ ਕਿ ਸਾਡੇ ਇੰਡੀਅਨ ਮੈਡੀਕਲ ਐਸੋਸੀਏਸ਼ਨ ਉਹਨਾਂ ਨੇ ਸਾਨੂੰ ਗੁਰਦਾਸਪੁਰ ਅੰਮ੍ਰਿਤਸਰ ਸਰ ਸਾਡੀਆਂ ਜਿੰਨੀਆਂ ਐਂਬੂਲੈਂਸ ਸੀ 356 ਉਹਨਾਂ ਨੇ 250 ਐਂਬੂਲੈਂਸ ਸਾਨੂੰ ਹੋਰ ਦਿੱਤੀਆਂ ਦਵਾਈਆਂ ਦਿੱਤੀਆਂ ਡਾਕਟਰਾਂ ਨੇ ਖੁਦ ਜਾ ਕੇ ਸੇਵਾ ਕੀਤੀ ਮੈਡੀਕਲ ਕਾਲਜ ਦੇ ਲੋਕਾਂ ਨੇ ਜਾ ਕੇ ਸੇਵਾ ਕੀਤੀ ਮੁੱਖ ਮੰਤਰੀ ਸਾਹਿਬ ਨੇ ਖੁਦ ਮੈਨੂੰ ਫੋਨ ਕਰਕੇ ਕਿਹਾ ਕਿ ਡਾਕਟਰ ਸਾਹਿਬ ਜਿਹੜੇ ਰਾਵੀ ਦੇ ਪਾਰ ਪਿੰਡ ਹੈ ਜੀ ਉਹਨਾਂ ਦੇ ਵਿੱਚ ਜਿਹੜੇ ਲੋਕ ਆ ਕੱਟਫ ਹੋ ਗਏ ਸੀ ਬਿਲਕੁਲ ਉਹਨਾਂ ਨੂੰ ਉਸ ਪਾਰ ਪਿੰਡ ਕਹਿੰਦੇ ਆ ਸਰ ਉਹਦੇ ਵਿੱਚ ਦੋ ਪਿੰਡ ਕਟਾਰੂ ਚੱਕ ਜੀ ਦੇ ਆ ਲਸਿਆਣ ਤੇ ਕਜਲਾ ਬਾਕੀ ਪਿੰਡ ਜਿਹੜੇ ਹੈਗੇ ਆ ਉਹ ਦੀਨਾ ਨਗਰ ਚ ਪੈਂਦੇ ਆ ਸਰ ਉਹਨਾਂ ਪਿੰਡਾਂ ਦੇ ਵਿੱਚੋਂ ਨੌ ਪ੍ਰੈਗਨੈਂਟ ਲੇਡੀ ਸੀ ਉਹਨਾਂ ਨੂੰ ਉਹਨਾਂ ਨੂੰ ਸਾਰਿਆਂ ਨੂੰ ਜਾ ਕੇ ਸਾਰਿਆਂ ਦਾ ਸਾਡੀ ਟੀਮਾਂ ਉਸ ਗਸ਼ਿੰਗ ਵਾਟਰ ਦੇ ਵਿੱਚੋਂ ਦੀ ਗਈਆਂ ਮੈਂ ਵੀ ਗਿਆ ਉੱਥੇ ਮੈਂ ਡੀਸੀ ਨੂੰ ਕਿਹਾ ਮੈਂ ਜਾਣਾ ਕਹਿੰਦਾ ਰੋਡ ਸਾਹਿਬ ਤੁਸੀਂ ਨਾ ਜਾਓ ਮੇਰੀਆਂ ਟੀਮਾਂ ਗਈਆਂ ਕਹਿੰਦੇ ਸਾਨੂੰ ਸਾਨੂੰ ਪ੍ਰੋਬਲਮ ਆਈ ਜੇ ਤੁਸੀਂ ਜਾਓਗੇ ਮੈਂ ਕਿਹਾ ਜੀ ਮੈਂ ਬਿਲਕੁਲ ਨਹੀਂ ਜਾਂਦਾ ਲੋਕਾਂ ਨੂੰ ਸੇਵਾ ਮਿਲਣੀ ਚਾਹੀਦੀ ਆ ਸਾਡੀਆਂ ਟੀਮਾਂ ਗਈਆਂ ਲੇਡੀਜ਼ ਨੂੰ ਲਿਆ ਕੇ ਚਾਰ ਲੇਡੀਜ਼ ਦੀ ਡਿਲੀਵਰੀ ਕਰਾ ਕੇ ਉਹਨਾਂ ਨੂੰ ਉਹਨਾਂ ਦੇ ਘਰ ਪਹੁੰਚਾਇਆ ਜੱਚਾ ਬੱਚਾ ਦੋਨੇ ਠੀਕ ਆ 28 ਔਰਤਾਂ ਦਾ ਸਰ ਫਿਰੋਜ਼ਪੁਰ ਦੇ ਵਿੱਚ ਸੀਐਮ ਸਾਹਿਬ ਨੇ ਅਪਰੀਸ਼ੀਏਟ ਕੀਤਾ ਸ਼ਾਬਾਸ਼ੀ ਦਿੱਤੀ ਐਸੋ ਨੇ ਸਾਡੇ ਅਪਲਾਈਜ਼ ਨੂੰ ਸ਼ਾਬਾਸ਼ ਦੇਣ ਦੀ ਲੋੜ ਹੈ ਇਹਦੇ ਵਿੱਚ ਸਰ ਜਿਹੜਾ ਇਸੇ ਤਰਫ ਫਿਰੋਜ਼ਪੁਰ ਦੇ ਵਿੱਚ ਸਰ ਚਾਰ ਲੇਡੀਜ਼ ਜਿਹੜੀਆਂ ਸੀਗੀਆਂ ਜਿਹੜੀਆਂ ਪਾਣੀ ਨਾਲ ਘਿਰ ਗਈਆਂ ਸੀ ਚੰਗੜ ਪੈਣੀ ਮੁਹਾਰ ਜਮਸ਼ੇਰ ਉਹਨਾਂ ਨੂੰ ਲਿਆ ਕੇ ਪਹਿਲਾਂ ਐਂਬੂਲੈਂਸ ਤੇ ਪਹਿਲਾਂ ਜਿੱਤੇ ਦਾ ਐਂਬੂਲੈਂਸ ਚ ਉਸ ਤੋਂ ਬਾਅਦ ਟਰੈਕਟਰ ਉਸ ਤੋਂ ਬਾਅਦ ਬੇੜੀਆਂ ਤੇ ਲੈ ਕੇ ਕੱਢ ਕੇ ਲੈ ਕੇ ਆਏ ਉਹਨਾਂ ਨੂੰ ਸਰ 23 ਪੇਸ਼ੈਂਟ ਜਿਨ੍ਹਾਂ ਦੇ ਸੱਪ ਲੜ ਗਿਆ ਸੀ ਉਹਨਾਂ ਨੂੰ ਲਿਆ ਕੇ ਮੈਡੀਕਲ ਕਾਲਜ ਚ ਐਡਮਿਟ ਕਰਾਇਆ ਔਰ ਉਹਨਾਂ ਦੇ ਵਿੱਚੋਂ ਸਿਰਫ ਦੋ ਮੌਤਾਂ ਹੋਈਆਂ ਉਹ ਵੀ ਉਹ ਹੋਈਆਂ ਜਿੱਥੇ ਬਹੁਤ ਲੇਟ ਸਾਨੂੰ ਪਤਾ ਲੱਗਿਆ 104 ਨੰਬਰ ਦਿੱਤਾ ਵੀ 104 ਨੰਬਰ ਤੇ ਕਾਲ ਕਰੋ 10 ਮਿੰਟ ਚ ਤੁਹਾਨੂੰ ਕਾਲ ਆ ਜਾਏਗੀ 25 30 ਮਿੰਟ ਦੇ ਵਿੱਚ ਤੁਹਾਡੇ ਕੋਲੇ ਐਂਬੂਲੈਂਸ ਤੇ ਤੁਹਾਡੇ ਕੋਲੇ ਮੈਡੀਕਲ ਹੈਲਪ ਪਹੁੰਚ ਜੇਗੀ ਚਾਹੇ ਤੁਹਾਡੇ ਕੋਲੇ ਪਹੁੰਚੇ ਇੱਕ ਸਰ ਐਨ ਡੀ ਟੀਵੀ ਨੇ ਪ੍ਰਾਈਮੇਸ਼ੀਆ ਜਿਨੇ ਆਪਣੇ ਪੰਜਾਬੀ ਦੇ ਚੈਨਲ ਹੈ ਮੈਂ ਉਹਨਾਂ ਦਾ ਧੰਨਵਾਦ ਕਰਦਾ ਕਿ ਉਹਨਾਂ ਨੂੰ ਸਾਨੂੰ ਇਨਫੋਰਮੇਸ਼ਨ ਦਿੱਤੀ ਕਿ ਫਲਾਨੀ ਜਗ੍ਹਾ ਤੇ ਬੰਦਾ ਫਸਿਆ ਹੋਇਆ ਇੱਕ ਬੱਚਾ ਫਸਿਆ ਹੋਇਆ ਮੁੱਖ ਮੰਤਰੀ ਸਾਹਿਬ ਨੇ ਕਿਹਾ ਇਹਨਾਂ ਨੇ ਟਵੀਟ ਵੀ ਕੀਤੀ ਤਾਰ ਮੈਨੂੰ ਕਿਹਾ ਕਿ ਰੋਡ ਸਾਹਿਬ ਇੱਕ 8 ਸਾਲ ਦਾ ਬੱਚਾ ਜਿਹੜਾ ਜਿਹਦੇ ਜਿਹਦੇ ਗੁਰਦੇ ਖਰਾਬ ਹੋਏ ਹੋ ਫਸਿਆ ਹੋਇਆ ਪਿੰਡ ਦੇ ਵਿੱਚ ਉਹਨੂੰ 3 ਘੰਟੇ ਦੇ ਵਿੱਚ ਲਾ ਕੇ ਗਵਰਨਮੈਂਟ ਮੈਡੀਕਲ ਕਾਲਜ ਅੰਮ੍ਰਿਤਸਰ ਦੇ ਵਿੱਚ ਅਡਮਿਟ ਕੀਤਾ ਉੱਥੇ ਸਟੇਬਲਾਈਜ਼ ਕਰਕੇ ਉਹਨੂੰ ਪੀਜੀਏ ਸ਼ਿਫਟ ਕੀਤਾ ਸਰ ਸਰ ਜਦੋਂ ਆਪਰੇਸ਼ਨ ਸੰਦੂਰ ਹੋਇਆ ਮੁੱਖ ਮੰਤਰੀ ਸਾਹਿਬ ਨੇ ਕਿਹਾ ਕਿ ਆਪਣੇ ਡਾਕਟਰ ਸਾਹਿਬ ਜਿਹੜੇ ਆਪਣੇ ਜਿਹੜੇ ਬੰਦਿਆਂ ਤੇ ਆਪਣੇ ਡ੍ਰੋਨ ਗਿਰ ਗਈ ਸੀ ਫਿਰੋਜ਼ਪੁਰ ਦੇ ਵਿੱਚ ਕਹਿੰਦੇ ਇਹਦਾ ਇਲਾਜ ਕਿੱਦਾਂ ਹੋਵੇਗਾ ਮੈਂ ਕਹਾਂ ਜੀ ਇਹ ਫਰੈਸ਼ਟੇ ਵਿੱਚ ਕਵਰ ਨਹੀਂ ਹੁੰਦਾ ਇਹਨਾਂ ਨੇ ਖੜੇ ਪੈਰ ਉਹਨੂੰ ਚੇਂਜ ਕੀਤਾ ਜੀ ਕਿ ਰੋਡ ਵਿਕਟਿਮਸ ਦੇ ਨਾਲ-ਨਾਲ ਵਿਕਟਿਮਸ ਆਫ ਵਾਇਲੈਂਸ ਵਿਕਟਿਮਸ ਆਫ ਵਾਰ ਵਿਕਟਿਮਸ ਆਫ ਟੈਰਰਿਸਟ ਵਾਇਲੈਂਸ ਇਹ ਵੀ ਕਵਰ ਹੋਣਗੇ ਫਰੈਸ਼ਟੇ ਸਕੀਮ ਚ ਉਹ ਕ ਔਰ ਉਹਦਾ ਇਲਾਜ ਕਰਾਇਆ ਗਿਆ ਉਹਨਾਂ ਦੀ ਅਸੀਂ ਜਾਨ ਨਹੀਂ ਬਚਾ ਸਕੇ ਦੇਖਣ ਜਦੋਂ ਸਾਡੇ ਪ੍ਰਧਾਨ ਮੰਤਰੀ ਆਏ ਉਹਨਾਂ ਨੂੰ ਉਸ ਵੇਲੇ ਵੀ ਫਰਸਤ ਨਹੀਂ ਸੀ ਉਹਨਾਂ ਨੂੰ ਪਹਿਲਾਂ ਆਉਣਾ ਚਾਹੀਦਾ ਸੀ ਜਿੱਥੇ ਡਰੋਨਾਂ गिरਦੀਆਂ ਸੀ ਸਰ ਇਹ ਉਹੀ ਬੰਦਿਆ ਜਿਹੜੇ ਸਾਡੇ ਕਰਮਚਾਰੀ ਆ ਸਾਡੇ ਆਸ਼ਾ ਵਰਕਰ ਸਾਡੇ ਸੀਐਚਓ ਨਰਸਾਂ ਐਨਐਮ ਡਾਕਟਰ ਸਾਡੇ ਜਿਹੜੇ ਇਹਨਾਂ ਇਹ ਜਿਹੜੇ ਜਿਹੜੇ ਬੇੜੀਆਂ ਤੇ ਜਾ ਕੇ ਲੋਕਾਂ ਨੂੰ ਸੇਵਾ ਦੇ ਰਹੇ ਸੀ ਪਹਿਲਾਂ ਉੱਥੇ ਮੋਟਰ गिर ਰਹੇ ਸੀ ਬੰਬ गिर ਰਹੇ ਸੀ ਡਰੋਨਾਂ गिर ਰਹੀਆਂ ਸੀ ਉਹਦੇ ਵਿੱਚ ਸੇਵਾ ਦੇ ਰਹੇ ਸੀ ਸਰ ਅਸੀਂ ਮੈਂ ਦੋ ਚਿੱਠੀਆਂ ਲਿਖੀਆਂ ਜੂਨਰ ਨਰਸ ਮਿਸਟਰ ਨੂੰ ਵੀ ਸਾਨੂੰ ਕੋਈ 2050 ਐਂਬੂਲੈਂਸ ਤੁਸੀਂ ਵੀ ਦੇ ਦਿਓ ਇਹ ਵਰਕਰਸ ਨੂੰ ਹਾਈ ਰਿਸਕ ਏਰੀਆ ਅਲਾਉਂਸ ਮਿਲਦਾ ਹੁੰਦਾ ਸੀ ਉਹ ਹਾਈ ਰਿਸਕ ਏਰੀਆ ਅਲਾਉਂਸ ਇਹਨਾਂ ਨੇ ਬੰਦ ਕਰਤਾ 2021 ਦੇ ਵਿੱਚ ਇਹ ਮੁੱਦੇ ਆ ਸਾਡੇ ਸਾਡੇ ਜਿਹੜੇ ਵਰਕਰ ਉੱਥੇ ਕੰਮ ਕਰਦੇ ਆ ਚਾਹੇ ਸਿਹਤ ਮਹਿਕਮੇ ਦੇ ਆ ਵਟਰਨੀ ਦੇ ਜਿਹੜੇ ਵੀ ਬਾਰਡਰ ਤੇ ਕੰਮ ਕਰਦੇ ਆ ਉਹਨਾਂ ਨੂੰ ਬਾਰਡਰ ਏਰੀਆ ਦਾ ਹਾਈ ਰਿਸਕ ਅਲਾਉਂਸ ਮਿਲਦਾ ਹੁੰਦਾ ਸੀ ਉਹ ਮਿਲਣਾ ਚਾਹੀਦਾ ਆਸ਼ਾ ਵਰਕਰ ਨੇ ਕੱਲੇ ਕੱਲੇ ਘਰ ਜਾ ਕੇ ਸਰ ਸੀਮ ਸਾਹ ਉਹਨੇ ਮਾਨੂੰ ਇੱਕ ਲਿਸਟ ਭੇਜੀ 2303 ਪਿੰਡਾਂ ਦੀ ਜਿਹੜੇ ਡੁੱਬ ਗਏ ਆ ਜਿਹੜੇ ਪਿੰਡ ਉਹਨਾਂ ਦੀ ਲਿਸਟ ਬਣਾਈ ਉਹਨਾਂ ਦੇ ਵਿੱਚ ਸਪੈਸ਼ਲ ਕੈਂਪ ਲੱਗੇ ਸਰ 486000 ਦੀ اوਪੀਡੀ ਕੀਤੀ ਸਾਰੇ ਘਰਾਂ ਦੇ ਵਿੱਚ ਗਏ ਸਾਰੇ ਪਿੰਡਾਂ ਦੇ ਵਿੱਚ ਸਪਰੇਅ ਹੋਇਆ ਸਾਰੇ ਪਿੰਡਾਂ ਦੇ ਵਿੱਚ ਬਿਊਮਿਕੇਸ਼ਨ ਹੋਈ ਡੈਂਗੀ ਨਹੀਂ ਫੈਲਣ ਦਿੱਤਾ ਸਰ 23 ਦੇ ਵਿੱਚ 5000 ਕੇਸ ਹੋਏ ਸੀ ਇਸ ਵਾਰ 1000 ਕੇਸ ਹੋਇਆ ਸਰ ਗੱਲ ਸਿਰਫ ਇੰਨੀ ਨਹੀਂ ਹੈ ਜੀ ਹੁਣ ਤਾਂ ਚਲੇ ਗਏ ਆਪਣੇ ਬੋਲਚੇ ਰਾਣਾ ਜੀ ਇਹ ਕਹਿੰਦੇ ਸੀ ਹੜ ਕਿਉਂ ਆਏ ਗੱਲ ਹੋ ਗਈ ਖੱਡਾਂ ਦੀ ਉਹ ਵੀ ਪ੍ਰੋਬਲਮ ਹੈ ਗੱਲ ਹੋ ਗਈ ਦਰਾਵਾਂ ਦੀ ਉਹ ਵੀ ਪ੍ਰੋਬਲਮ ਹੈ ਡੈਮਾਂ ਦੀ ਵੀ ਪ੍ਰੋਬਲਮ ਹੈ ਸਾਡੇ ਵਿੱਚ ਕੋਈ ਕਮੀ ਪੇਸੀ ਹੋ ਸਕਦੀ ਆ ਗੱਲ ਸਿਰਫ ਇੰਨੀ ਨਹੀਂ ਆ ਸਰ ਗੱਲ ਇਹ ਆ ਵੀ ਇਹਨਾਂ ਦਾ ਉੱਪਰ ਕਾਂਗਰਸ ਦੀ ਸਰਕਾਰ ਹੈ ਉੱਪਰ ਹਿਮਾਚਲ ਦੇ ਵਿੱਚ 145 ਸਰ 145 ਲੈਂਡਸਲਾਈਡ ਹੋਏ ਆ ਉੱਥੇ ਹੁਣ ਪਾਣੀ ਨਹੀਂ ਆਂਦਾ ਗਾਧ ਆਂਦੀ ਆ ਹੁਣ ਇਹ ਡੈਮ ਵੀ ਡੈਮੇਜ ਹੋ ਜਾਣਗੇ ਰਿਵਰ ਵੀ ਡੈਮੇਜ ਹੋ ਜਾਣਗੇ ਨਹਿਰਾਂ ਵੀ ਜਾਮ ਹੋ ਜਾਣਗੀਆਂ ਤੁਹਾਡੀਆਂ ਇਹ ਵਰਤਾਰਾ ਕਿਉਂ ਹੋ ਰਿਹਾ 45 ਕਰੋੜ ਵਸਟ ਹੋਇਆ ਕਹਿੰਦੇ ਇੱਕ ਅਧਾ ਹੁੰਦਾ ਸੀ ਉਤਰਾਖੰਡ ਰੋੜਦੇ ਪਏ ਆ ਜੀ ਇਹ ਡੀਫੋਰੈਸਟੇਸ਼ਨ ਦਾ ਇਸ਼ੂ ਹੈ ਸਾਰੇ ਗਲੋਬਲ ਇਸ਼ੂ ਹੈ ਟੈਕਸਾਸ ਦੇ ਵਿੱਚ ਛੜ ਆਇਆ ਚਾਈਨਾ ਛੜ ਆਇਆ ਇਹ ਕੋਈ ਲੋਕਲ ਪੰਜਾਬ ਦੀ ਪ੍ਰੋਬਲਮ ਨਹੀਂ ਹੈ ਗਲੋਬਲ ਇਸ਼ੂਸ ਆ ਜਿਹੜੇ ਬੰਦੇ ਅਸਾਮ ਚ ਬੈਠੇ ਉਹਨਾਂ ਦਾ ਗਲੋਬਲ ਪਰਸਪੈਕਟਿਵ ਹੋਣਾ ਚਾਹੀਦਾ ਦੇ ਹੈਵ ਟੂ ਥਿੰਕ ਗਲੋਬਲੀ ਹੈਵ ਅ ਨੈਸ਼ਨਲ ਪਰਸਪੈਕਟਿਵ ਤਨ ਇੱਕ ਲੋਕਲੀ ਤਾਂ ਆਪਾਂ ਕਾਮਯਾਬ ਹੋਵਾਂਗੇ ਕਹਿੰਦੇ ਖੱਡਾਂ ਦੇ ਤੱਕ ਕਰਕੇ ਇਹਦੇ ਨਾਲ ਸੀਮਤ ਨਹੀਂ ਹੋਣਾ ਇਹ ਸਾਡੇ ਲੀਡਰ ਕੋਲ ਵਿਜ਼ਨ ਹੈਗੀ ਆ ਇਹ ਭਗਵਤ ਮਾਨ ਨਾਲ ਕੇਜਰੀਵਾਲ ਨਾਲ ਬੈਠਣ ਇਹਨਾਂ ਨੂੰ ਸਮਝਾਤਾ ਜਾਏਗਾ ਇਹ ਵੀ ਇਹ ਵੀ ਇਹ ਵੀ ਲੈ ਕੇ ਆਏ ਸੀ ਮੌਨਟੇਕ ਸਾਹਿਬ ਮੌਨਟੇਕ ਆਲੂ ਵਾਲਿਆਂ ਨੂੰ ਸਿਆਣਾ ਬੰਦਾ ਹੈ ਸੰਪਟਰੋ ਤੁਹਾਨੂੰ ਲੈ ਕੇ ਆਏ ਸੀ ਜੇ ਕੋਈ ਚੰਗਾ ਬੰਦਾ ਹੋਵੇ ਉਹਦੀ ਗੱਲ ਮੰਨਣੀ ਵੀ ਚਾਹੀਦੀ ਉਹਦੀ ਮੰਨੀ ਨਹੀਂ ਇਹਨਾਂ ਨੇ ਉਰੋਂ ਤੋਂ ਪਹਿਲੇ ਵਾਲਿਆਂ ਨੇ ਵੀ ਸਰਦਾਰ ਸਰਦਾਰਾ ਸਿੰਘ ਜੌਲ ਦੀਆਂ ਦੋ ਕਮੇਟੀਆਂ ਬਣਾਈਆਂ ਸੀ ਉਹਦੀ ਕੋਈ ਗੱਲ ਨਹੀਂ ਮੰਨੀ ਇਹਨਾਂ ਨੇ ਜੇ ਉਹਨਾਂ ਦੀਆਂ ਗੱਲਾਂ ਗੱਲਾਂ ਮੰਨੀਆਂ ਹੁੰਦੀਆਂ ਤੇ ਪੰਜਾਬ ਦਾ ਇਹ ਹਾਲ ਨਹੀਂ ਹੋਣਾ ਸੀ ਸਰ ਗੱਲ ਸਿਰਫ ਇੱਥੇ ਨਹੀਂ ਮੁੱਕਦੀ ਜੀ ਵਾਈਡ ਅਪ ਕਰ ਲਿਓ ਸਰ ਮੈਂ ਵਾਈਡ ਅਪ ਕਰਿਆ ਜੀ ਨਮਾਮੇ ਗੰਗਾ ਨਮਾਮੇ ਗੰਗਾ ਪ੍ਰੋਜੈਕਟ ਸੁਣਿਆ ਹੋਣਾ ਤੁਸੀਂ ਸਰ ਗੰਗਾ ਦੇ ਵਾਸਤੇ ਉਹਦੀ ਸਫਾਈ ਵਾਸਤੇ ਉਹਦੇ ਵਾਸਤੇ ਸਾਡਾ ਦੀ ਰੋਕtham ਲਈ 42000 ਕਰੋੜ ਰੁਪਇਆ ਸਰ 42000 ਕਰੋੜ ਰੁਪਇਆ ਕੋਸੀ ਵਾਸਤੇ ਸਰ 11500 ਕਰੋੜ ਰੁਪਇਆ ਮਖਾਣਾ ਬੋਟ ਲਈ 450 ਕਰੋੜ ਰੁਪਇਆ ਸਰ ਪੰਜਾਬ ਦੇ ਵਾਸਤੇ ਉੱਥੇ ਔਰਤਾਂ ਦੇ ਖਾਤੇ ਵਿੱਚ 7500 ਕਰੋੜ ਪਾ ਦਿੱਤਾ ਡੁੱਬੀਆਂ ਤਾਂ ਇੱਥੇ ਸੀ ਇੱਥੇ ਬੰਬ ਗਰੇ ਸੀ ਇੱਥੇ ਉਹਨਾਂ ਦੇ ਪਰਿਵਾਰ ਡੁੱਬੇ ਹੋਏ ਸੀ ਮੈਂ ਜਾ ਕੇ ਆਇਆ ਸਰਪੰਡਾ ਦੇ ਵਿੱਚ ਕੁਲਦੀਪ ਢਾਲੀਵਾਲ ਦੇ ਨਾਲ ਜਾ ਕੇ ਆਇਆ ਮਥੋਬਾ ਪਿੰਡ ਦੇ ਵਿੱਚ ਦਾਦੀ ਪੋਤੇ ਲੈ ਕੇ ਬੈਠੀ ਹੋਈ ਸੀ ਘਰ ਦੀਆਂ ਕੰਧਾਂ ਵੀ ਗਿਰ ਗਈਆਂ ਸੱਤ ਲਟਕ ਰਹੀ ਐ ਤੰਬੂ 'ਚ ਬੈਠੇ ਹੋਏ ਆ ਪੋਤਿਆਂ ਨੂੰ ਫੜ ਕੇ ਅੱਖਾਂ 'ਚ ਲੋਕਾਂ ਦੇ ਹੰਸੂ ਉਦੋਂ ਲక్ష్ਮੀਕਾਂਤਾ ਚਾਵਲਾ ਜੀ ਵੀ ਪਹੁੰਚ ਗਏ ਸੀ ਉੱਥੇ ਸਰ ਮੈਂ ਕਿਹੜੇ ਕਿਹੜੇ ਪਿੰਡ ਦੀ ਗੱਲ ਕਰਾਂ ਲੋਕਾਂ ਦੇ ਆਂਸੂਆਂ ਦਾ ਹੜ ਆਇਆ ਹੋਇਆ ਇਹ ਖੜ ਹੋ ਰਿਹਾ ਹੋਇਆ ਸਰ ਇੱਥੇ ਜਿਹੜੇ ਕੇਂਦਰ ਦੇ ਜਿੰਨੇ ਛੋਟੇ ਮੋਟੇ ਮੰਤਰੀ ਆ ਜੀ ਮਿਨਿਸਟਰ ਆਫ ਸਟੇਟ ਮਿਨਿਸਟਰ ਆਫ ਫਲਾਨਾ ਤੁਰੇ ਫਿਰਦੇ ਐ ਡੀਸੀਆਂ ਨੂੰ ਕੰਮ ਨਹੀਂ ਕਰੰਦ ਦਿੰਦੇ 24 24 ਕੀ ਕਰਦੇ ਆ ਕੇ ਜੀ ਸਵਾਏ ਭਗਵੰਤ ਮਾਨ ਨੂੰ ਬੁਰਾ ਭਲਾ ਕਹਿਣ ਦੇ ਹੁਣ ਕਹਿੰਦੇ ਸਿੱਧੇ ਪਾ ਦਾਂਗੇ ਖਾਤੇ ਤੇ ਅਜ ਤੱਕ ਹੋਇਆ ਕਦੇ ਵੇਅਰ ਇਜ਼ ਦਾ ਫੈਡਰਲਿਜ਼ਮ ਸਰ ਥਿਸ ਇਜ਼ ਦਾ ਇਸ਼ੂ ਇਹ ਹੋਣਾ ਚਾਹੀਦਾ ਇੱਕੇ ਦੀ ਲੋੜ ਐ ਇਸ ਵੇਲੇ ਇਕੱਠੇ ਹੋ ਕੇ ਖੜਨ ਦੀ ਲੋੜ ਐ ਸਾਨੂੰ ਮਾਨ ਸਾਹਿਬ ਦੇ ਨਾਲ ਖੜਨ ਦੀ ਲੋੜ ਐ ਇਹਦੀ ਸੱਜੀ ਬਾਹ ਬਣਨ ਦੀ ਲੋੜ ਐ ਸਰ ਗੱਲ ਵਿ ਦੋ ਕਬਤ ਕਰੇ ਦੀਆਂ ਕਹਾਣੀ ਵੰਡਦੀ ਹੈ ਜਿਨ੍ਹਾਂ ਨੇ ਖੂਨ ਬਗਾਇਆ ਆਜ਼ਾਦੀ ਵਾਸਤੇ ਸਰ ਇਹਨਾਂ ਦੇ ਜਦੋਂ ਪੀਐਲ 84 ਦੀ ਗੱਲ ਕਰਦਾ ਜੀ ਮੈਂ ਇੱਕ ਗੱਲ ਕਰਦੀ ਆ ਜਦੋਂ ਕਰ ਲੋ ਕਰ ਜਦੋਂ ਜਦੋਂ ਮੈਂ ਛੋਟਾ ਬੱਚਾ ਸੀ ਸ਼ਾਇਦ ਇਹਨਾਂ ਤੇ ਇਹਨਾਂ ਨੂੰ ਵੀ ਸਮਝ ਹੋਏਗੀ ਚਾਰਟ ਦੇ ਵਿੱਚ ਉਹਨਾਂ ਨੇ ਜਦੋਂ ਸਾਡੀ 65 ਦੀ ਲੜਾਈ ਹੋਈ ਆ ਅਮਰੀਕਾ ਨੇ ਸਾਨੂੰ ਕਣਕ ਦੇਣੀ ਬੰਦ ਕਰਤੀ ਇਦਾਂ ਕਹਿੰਦੀ ਜਾਓ ਠੂਠਾ ਲੈ ਕੇ ਮੰਗ ਕੇ ਆਓ ਸਾਰੀ ਦੁਨੀਆ ਚ ਕੰਮ ਕੇ ਆਇਆ ਜਦੋਂ 에ਰਪੋਰਟ ਤੇ ਆਏ ਉਹਨੇ ਪ੍ਰੈਸ ਕਾਨਫਰੈਂਸ ਕੀਤੀ ਔਰ ਹੋੜ ਲੱਗ ਗਿਆ ਧਾਣਾ ਮਾਰ ਕੇ ਕਹਿੰਦਾ ਰੱਬ ਸਾਨੂੰ ਇਹ ਦਿਨ ਨਾ ਦਿਖਾਵੇ ਤੇ ਮੈਂ ਜਾਮਾ ਤੇ ਖਾਲੀ ਹੱਥ ਵਾਪਸ ਆਵਾਂ ਸਾਡੇ ਲੋਕਾਂ ਦੀ ਆਕਾਲ ਪੈ ਗਿਆ ਸੀ ਬੰਗਾਲ ਦੇ ਵਿੱਚ ਬੰਦੇ ਮਰ ਰਹੇ ਸੀ ਠੀਕ ਹੈ ਜੀ ਪੰਜਾਬ ਦੇ ਲੋਕਾਂ ਨੇ ਦੋ ਟਾਈਮ ਖਾਣਾ ਖਾਦਾ ਇੱਕ ਟਾਈਮ ਦਾ ਖਾਣਾ ਖਾ ਕੇ ਉਹਨਾਂ ਨੂੰ ਉਹਨਾਂ ਨੂੰ ਬਚਾ ਕੇ ਭੇਜਿਆ ਸੀ ਇਹ ਉਹ ਪੰਜਾਬ ਹੈ ਜੀ ਜਿਹਨੂੰ ਅੱਜ ਲੋੜ ਪਈ ਆ ਸਰ ਜਿਹੜੇ ਮਦ ਇਹ ਜਿਹੜੇ ਸਾਡੇ ਗੋਦੀ ਤੇ ਹਰਦੇ ਨੇਤਾ ਨੇ ਕਿਹਾ ਮੈਨੂੰ ਸਭ ਤੋਂ ਜ਼ਿਆਦਾ ਦੁੱਖ ਇਸ ਗੱਲ ਦਾ ਹੋਇਆ ਕਿ ਤੁਸੀਂ ਚੜ ਦੀ ਕਲਾ ਮਿਸ਼ਨ ਨਹੀਂ rangrala.punjab.com.gov.in ਤੇ ਪੈਸੇ ਨਾ ਦਿਓ ਸਰ ਮੈਂ ਉਸੇ ਦਿਨ ਮੈਂ ਅਗਲੇ ਦਿਨ ਮੈਂ ਸਾਡੀ ਆਈ ਸਰਦਨ ਦੀ ਕਾਨਫਰੈਂਸ 'ਚ ਹਾਜ਼ਰ ਗਿਆ 올 ਇੰਡੀਆ ਆਫ ਥਰਮੋਲੋਜੀਕਲ ਸੁਸਾਇਟੀ ਪੰਜਾਬ ਸਾਰੇ ਦੇਸ਼ ਦੇ ਆਈ ਸਰਦਨ ਹੋਏ ਸੀਗੇ ਮੈਂ ਉਹਨਾਂ ਨਾਲ ਥੋੜੀ ਜਿਹੀ ਗੱਲ ਕੀਤੀ ਉਹਨਾਂ ਨੇ 10 ਲੱਖ ਰੁਪਏ ਮੌਕੇ ਤੇ ਦਿੱਤਾ ਜੀ ਅਗਲਾ ਪੰਜਾਬ ਮਿਸ਼ਨ ਵਾਸਤੇ ਅੱਜ ਦੁਨੀਆ ਦੇ ਸਾਰੇ 3 ਕਰੋੜ ਲੋਕ ਭਗਵਾਨ ਤੁਸੀ ਸਰ ਸਾਰੀਆਂ ਗੱਲਾਂ ਚੰਗੀਆਂ ਕਰਦੇ ਹੋ ਬਹੁਤ ਵਧੀਆ ਕਰਦੇ ਹੋ ਪਰ ਆਪਣੇ ਕੋਲ ਸਮਾਂ ਲਿਮਟਡ ਹੈ ਪਰ ਬਸ ਮੈਂ ਕਨਕਲੂਡ ਕਰ ਰਿਹਾ ਮੈਨੂੰ ਪਤਾ ਵੀ ਜੇ ਤੁਹਾਨੂੰ ਛੱਡ ਦਈਏ ਤੁਸੀਂ ਸ਼ਾਮ ਤੱਕ ਬੋਲ ਸਕਦੇ ਹੋ ਨਹੀਂ ਸਰ ਮੈਂ ਬੋਲਦਾ ਨਹੀਂ ਲੰਬਾ ਨਹੀਂ ਬੋਲਦਾ ਸਰ ਮੈਂ ਆਪਣੇ ਦੂਜੇ ਸਾਥੀ ਰਹਿ ਜਾਣੇ ਆ ਜੀ ਪਲੀਜ਼ ਬਸ ਮੈਂ ਤਾਂ ਇਹ ਕਹਿਣਾ ਜੀ ਮੈਂ ਇਹ ਕਹਿਣਾ ਜੀ ਵੀ ਇਸ ਵੇਲੇ ਜਿਵੇਂ ਅਸੀਂ ਇਹ ਪ੍ਰਸੰਸਨ ਦੂਰ ਵੇਲੇ ਪ੍ਰਧਾਨ ਮੰਤਰੀ ਨਾਲ ਖੜੇ ਸੀ ਇਸ ਵੇਲੇ ਅਸੀਂ ਬਿਨਾਂ ਕਿਸੇ ਕਿੰਤੂ ਪ੍ਰੰਤੂ ਦੇ ਅਫਸਰਾਂ ਨਾਲ ਬਾਅਦ ਚ ਦੇਖ ਲਾਂਗੇ ਅਸੀਂ ਆਪਸ ਵਿੱਚ ਬਾਅਦ ਚ ਹੋ ਜਾਾਂਗੇ ਐਸ ਵੇਲੇ ਸਾਨੂੰ ਕੇਂਦਰ ਸਰਕਾਰ ਨੂੰ ਕਹਿਣ ਦੀ ਲੋੜ ਆ ਸਾਡਾ ਹੱਕ ਇੱਥੇ ਇੱਥੇ ਰੰਗ ਥੈਂਕ ਯੂ ਕਾ ਕਹਿਣ ਦੀ ਲੋੜ ਆ ਇਕੱਠੇ ਹੋ ਕੇ ਇੱਕ ਆਵਾਜ਼ ਜਾਏਗੀ ਤੇ ਉਹਦਾ ਹੋਏਗਾ ਸਾਡੀਆਂ ਚਿੱਟੀਆਂ ਜਾਨ ਕੇ ਦੇਣੇ ਪੈਣਗੇ